Mahesh Babu superstar, ਜਿਨ੍ਹਾਂ ਦੀਆਂ ਫਿਲਮਾਂ ਅਕਸਰ ਹੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ ਤੇ ਜੋ ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਆਪਣੀ ਕਿਸੇ ਨਾ ਕਿਸੇ ਗੱਲ ਨੂੰ ਕਰਕੇ ਚਰਚਾਵਾਂ ਦੇ ਵਿੱਚ ਰਹਿੰਦੇ ਨੇ, ਹੁਣ ਇਸ ਵੇਲੇ ਫੇਰ ਇੱਕ ਵਾਰ ਚਰਚਾਵਾਂ ਦਾ ਵਿਸ਼ਾ ਬਣ ਚੁੱਕੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਸੀਐਮ ਰਿਲੀਫ ਫੰਡ ਦੇ ਤਹਿਤ 50 ਲੱਖ ਰੁਪਏ ਜਿਹੜੇ ਨੇ ਉਹ Donate ਕੀਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ mahesh babu ਦੇ ਵੱਲੋਂ ਇਹ ਜਿਹੜੇ ਪੈਸੇ ਜਿਹੜੇ Donate ਕੀਤੇ ਗਏ ਨੇ, ਉਹ ਉਹਨਾਂ ਦੇ ਵੱਲੋਂ ਜਿਹੜੇ ਸੀਐਮ ਨੂੰ ਮਿਲ ਕੇ ਆਪਣਾ ਇੱਕ ਚੈੱਕ ਦਿੱਤਾ ਗਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਉਹ ਡੋਨੇਸ਼ਨ ਫੰਡ ਹੈ ਜੋ ਕਿ ਜਦੋਂ ਹੜ੍ਹ ਆਉਂਦੇ ਨੇ, ਹੜ੍ਹ ਪੀੜਤਾਂ ਦੀ ਮਦਦ ਦੇ ਲਈ ਇਸ ਜਿਹੜਾ ਫੰਡ ਹੈ ਇਸ ਤੋਂ ਪੈਸੇ ਕੱਢ ਕੇ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ mahesh babu ਦੇ ਵੱਲੋਂ ਚੀਫ ਮਿਨਿਸਟਰ ਏ ਰਵੀਨਾਥ ਰੈਡੀ ਨੂੰ ਮਿਲ ਕੇ ਉਹਨਾਂ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਇਹ ਪੈਸੇ ਜਿਹੜੇ ਨੇ ਉਹ Donate ਕੀਤੇ ਜਾਂਦੇ ਨੇ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ mahesh babu ਦੀਆਂ ਫਿਲਮਾਂ ਹਮੇਸ਼ਾ ਹੀ ਕਾਫੀ ਜ਼ਿਆਦਾ ਹਿੱਟ ਰਹਿੰਦੀਆਂ ਨੇ, ਉਹਨਾਂ ਨੂੰ ਲੋਕਾਂ ਦੇ ਵੱਲੋਂ ਸੁਪਰਸਟਾਰ ਕਿਹਾ ਜਾਂਦਾ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਵਧੀਆ ਅਦਾਕਾਰ ਨੇ, ਵਧੀਆ ਐਕਟਰ ਨੇ, ਤਾਂ ਉੱਥੇ ਦੂਜੇ ਪਾਸੇ ਇਹ ਇੱਕ ਚੰਗੇ ਇਨਸਾਨ ਵੀ ਨੇ। ਤੇ ਇਸ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ mahesh babu ਦੇ ਵੱਲੋਂ ਇੱਕ NGO ਵੀ ਚਲਾਇਆ ਜਾਂਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ mahesh babu ਜਿਹੜੇ ਨੇ ਉਹ NGO ਚਲਾਉਂਦੇ ਨੇ ਜਿਸ ਦਾ ਨਾਮ ਹੈ ਹੀਲ ਅ ਚਾਈਲਡ, ਜੋ ਕਿ ਹਮੇਸ਼ਾ ਹੀ ਬੱਚਿਆਂ ਦੀ ਸੁਰੱਖਿਆ ਦੇ ਲਈ ਕੰਮ ਕਰਦਾ ਹੈ, ਬੱਚਿਆਂ ਦੀ ਸੇਵਾ ਦੇ ਲਈ ਕੰਮ ਕਰਦਾ, ਜ਼ਰੂਰਤਮੰਦ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਦੇ ਲਈ ਹਮੇਸ਼ਾ ਇਹ NGO ਖੜਾ ਰਹਿੰਦਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ mahesh babu ਜਿੰਨੀ ਵੀ ਉਹਨਾਂ ਦੀ ਐਨੂਅਲ ਇਨਕਮ ਹੁੰਦੀ ਹੈ, ਉਸ ਤੋਂ 30% ਹਿੱਸਾ ਜਿਹੜਾ ਉਹ ਆਪਣਾ ਇਸ NGO ਨੂੰ ਦਿੰਦੇ ਨੇ। ਉਹਨਾਂ ਦੀਆਂ ਫਿਲੈਂਥਰੋਪਿਕ ਐਕਟੀਵਿਟੀਜ਼ ਜਿਹੜੀਆਂ ਨੇ ਉਹ ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟ੍ਰੈਂਡ ਵੀ ਕਰਦੀਆਂ ਨੇ। ਤੇ ਹੁਣ ਹਾਲ ਹੀ ਦੇ ਵਿੱਚ mahesh babu ਦੇ ਵੱਲੋਂ CM ਏ ਰਵੀਨਾਥ ਦੇ ਨਾਲ ਮੁਲਾਕਾਤ ਜਿਹੜੀ ਆ ਉਹ ਕੀਤੀ ਜਾਂਦੀ ਹੈ ਤੇ ਇਸ ਮੁਲਾਕਾਤ ਦੌਰਾਨ ਉਹ ਆਪਣੀ ਪਤਨੀ ਦੇ ਨਾਲ ਰਲ ਕੇ ਤਕਰੀਬਨ 50 ਲੱਖ ਰੁਪਏ ਜਿਹੜੇ ਨੇ ਉਹ ਸੀਐਮ ਰਿਲੀਫ ਫੰਡ ਨੂੰ Donate ਕਰਦੇ ਨੇ ਤਾਂ ਕਿ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਸਕੇ। ਹੜ੍ਹ ਪੀੜਤਾਂ ਦੀ ਮਦਦ ਦੇ ਲਈ mahesh babu ਅੱਗੇ ਆਏ ਨੇ। ਤੇ ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਉਹਨਾਂ ਦੀ ਇਹ ਵੀਡੀਓ ਜਦੋਂ ਉਹ ਸੀਐਮ ਨੂੰ ਆਪਣਾ ਚੈੱਕ ਜਿਹੜਾ Donate ਕਰ ਰਹੇ ਹੁੰਦੇ ਨੇ, ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟ੍ਰੈਂਡ ਕਰ ਰਹੀ ਹੈ। ਤੇ ਉੱਥੇ mahesh babu ਜਿੱਥੇ ਇੱਕ ਚੰਗੇ ਐਕਟਰ ਨੇ, ਜਿਨ੍ਹਾਂ ਦੀ ਐਕਟਿੰਗ ਸਕਿੱਲਸ ਨਾਲ ਤਾਂ ਹਰ ਕੋਈ ਕਾਫੀ ਜ਼ਿਆਦਾ ਪ੍ਰਭਾਵਿਤ ਹੈ, ਜਿਨ੍ਹਾਂ ਦੀ ਐਕਟਿੰਗ ਸਕਿੱਲਸ ਜਦੋਂ ਵੀ ਕੋਈ ਮੂਵੀ ਰਿਲੀਜ਼ ਹੁੰਦੀ ਹੈ ਤਾਂ ਉੱਥੇ ਦੇਖਣ ਨੂੰ ਮਿਲਦੀਆਂ ਹੀ ਨੇ, ਫੈਨਸ ਵੀ ਕਾਫੀ ਜ਼ਿਆਦਾ ਪਸੰਦ ਕਰਦੇ ਨੇ ਤੇ ਫੈਨਸ ਦੇ ਵੱਲੋਂ ਇਹਨਾਂ ਨੂੰ ਸੁਪਰਸਟਾਰ ਵੀ ਕਿਹਾ ਜਾਂਦਾ। ਤੇ ਉੱਥੇ ਹੁਣ ਇਹਨਾਂ ਦੇ ਵੱਲੋਂ 50 ਲੱਖ ਰੁਪਏ ਜਿਹੜੇ ਨੇ ਉਹ ਜ਼ਰੂਰਤਮੰਦਾਂ ਦੀ ਮਦਦ ਦੇ ਲਈ ਦਾਨ ਕੀਤੇ ਗਏ ਨੇ। mahesh babu ਸੁਪਰਸਟਾਰ, ਜਿਨ੍ਹਾਂ ਦੀਆਂ ਫਿਲਮਾਂ ਅਕਸਰ ਹੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ ਤੇ ਜੋ ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਆਪਣੀ ਕਿਸੇ ਨਾ ਕਿਸੇ ਗੱਲ ਨੂੰ ਕਰਕੇ ਚਰਚਾਵਾਂ ਦੇ ਵਿੱਚ ਰਹਿੰਦੇ ਨੇ, ਹੁਣ ਇਸ ਵੇਲੇ ਫੇਰ ਇੱਕ ਵਾਰ ਚਰਚਾਵਾਂ ਦਾ ਵਿਸ਼ਾ ਬਣ ਚੁੱਕੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਸੀਐਮ ਰਿਲੀਫ ਫੰਡ ਦੇ ਤਹਿਤ 50 ਲੱਖ ਰੁਪਏ ਜਿਹੜੇ ਨੇ ਉਹ Donate ਕੀਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ mahesh babu ਦੇ ਵੱਲੋਂ ਇਹ ਜਿਹੜੇ ਪੈਸੇ ਜਿਹੜੇ Donate ਕੀਤੇ ਗਏ ਨੇ, ਉਹ ਉਹਨਾਂ ਦੇ ਵੱਲੋਂ ਜਿਹੜੇ ਸੀਐਮ ਨੂੰ ਮਿਲ ਕੇ ਆਪਣਾ ਇੱਕ ਚੈੱਕ ਦਿੱਤਾ ਗਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਉਹ ਡੋਨੇਸ਼ਨ ਫੰਡ ਹੈ ਜੋ ਕਿ ਜਦੋਂ ਹੜ੍ਹ ਆਉਂਦੇ ਨੇ, ਹੜ੍ਹ ਪੀੜਤਾਂ ਦੀ ਮਦਦ ਦੇ ਲਈ ਇਸ ਜਿਹੜਾ ਫੰਡ ਹੈ, ਇਸ ਤੋਂ ਪੈਸੇ ਕੱਢ ਕੇ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ mahesh babu ਦੇ ਵੱਲੋਂ ਚੀਫ ਮਿਨਿਸਟਰ ਏ ਰਵੀਨਾਥ ਰੈਡੀ ਨੂੰ ਮਿਲ ਕੇ ਉਹਨਾਂ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਇਹ ਪੈਸੇ ਜਿਹੜੇ ਨੇ ਉਹ Donate ਕੀਤੇ ਜਾਂਦੇ ਨੇ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ mahesh babu ਦੀਆਂ ਫਿਲਮਾਂ ਹਮੇਸ਼ਾ ਹੀ ਕਾਫੀ ਜ਼ਿਆਦਾ ਹਿੱਟ ਰਹਿੰਦੀਆਂ ਨੇ, ਉਹਨਾਂ ਨੂੰ ਲੋਕਾਂ ਦੇ ਵੱਲੋਂ ਸੁਪਰਸਟਾਰ ਕਿਹਾ ਜਾਂਦਾ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਵਧੀਆ ਅਦਾਕਾਰ ਨੇ, ਵਧੀਆ ਐਕਟਰ ਨੇ, ਤਾਂ ਉੱਥੇ ਦੂਜੇ ਪਾਸੇ ਇਹ ਇੱਕ ਚੰਗੇ ਇਨਸਾਨ ਵੀ ਨੇ। ਤੇ ਇਸ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ mahesh babu ਦੇ ਵੱਲੋਂ ਇੱਕ NGO ਵੀ ਚਲਾਇਆ ਜਾਂਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ mahesh babu ਜਿਹੜੇ ਨੇ ਉਹ NGO ਚਲਾਉਂਦੇ ਨੇ ਜਿਸ ਦਾ ਨਾਮ ਹੈ ਹੀਲ ਅ ਚਾਈਲਡ, ਜੋ ਕਿ ਹਮੇਸ਼ਾ ਹੀ ਬੱਚਿਆਂ ਦੀ ਸੁਰੱਖਿਆ ਦੇ ਲਈ ਕੰਮ ਕਰਦਾ ਹੈ, ਬੱਚਿਆਂ ਦੀ ਸੇਵਾ ਦੇ ਲਈ ਕੰਮ ਕਰਦਾ। ਜ਼ਰੂਰਤਮੰਦ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਦੇ ਲਈ ਹਮੇਸ਼ਾ ਇਹ NGO ਖੜਾ ਰਹਿੰਦਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ mahesh babu ਜਿੰਨੀ ਵੀ ਉਹਨਾਂ ਦੀ ਐਨੂਅਲ ਇਨਕਮ ਹੁੰਦੀ ਹੈ, ਉਸ ਤੋਂ 30% ਹਿੱਸਾ ਜਿਹੜਾ ਉਹ ਆਪਣਾ ਇਸ NGO ਨੂੰ ਦਿੰਦੇ ਨੇ। ਉਹਨਾਂ ਦੀਆਂ ਫਿਲੈਂਥਰੋਪਿਕ ਐਕਟੀਵਿਟੀਜ਼ ਜਿਹੜੀਆਂ ਨੇ ਉਹ ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟ੍ਰੈਂਡ ਵੀ ਕਰਦੀਆਂ ਨੇ। ਤੇ ਹੁਣ ਹਾਲ ਹੀ ਦੇ ਵਿੱਚ mahesh babu ਦੇ ਵੱਲੋਂ CM ਏ ਰਵੀਨਾਥ ਦੇ ਨਾਲ ਮੁਲਾਕਾਤ ਜਿਹੜੀ ਆ ਉਹ ਕੀਤੀ ਜਾਂਦੀ ਹੈ। ਤੇ ਇਸ ਮੁਲਾਕਾਤ ਦੌਰਾਨ ਉਹ ਆਪਣੀ ਪਤਨੀ ਦੇ ਨਾਲ ਰਲ ਕੇ ਤਕਰੀਬਨ 50 ਲੱਖ ਰੁਪਏ ਜਿਹੜੇ ਨੇ ਉਹ CM relief fund ਨੂੰ Donate ਕਰਦੇ ਨੇ ਤਾਂ ਕਿ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਸਕੇ। ਹੜ੍ਹ ਪੀੜਤਾਂ ਦੀ ਮਦਦ ਦੇ ਲਈ mahesh babu ਅੱਗੇ ਆਏ ਨੇ। ਤੇ ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਉਹਨਾਂ ਦੀ ਇਹ ਵੀਡੀਓ ਜਦੋਂ ਉਹ CM ਨੂੰ ਆਪਣਾ ਚੈੱਕ ਜਿਹੜਾ Donate ਕਰ ਰਹੇ ਹੁੰਦੇ ਨੇ, ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟ੍ਰੈਂਡ ਕਰ ਰਹੀ ਹੈ। ਤੇ ਉੱਥੇ mahesh babu ਜਿੱਥੇ ਇੱਕ ਚੰਗੇ ਐਕਟਰ ਨੇ, ਜਿਨ੍ਹਾਂ ਦੀ ਐਕਟਿੰਗ ਸਕਿੱਲਸ ਨਾਲ ਤਾਂ ਹਰ ਕੋਈ ਕਾਫੀ ਜ਼ਿਆਦਾ ਪ੍ਰਭਾਵਿਤ ਹੈ, ਜਿਨ੍ਹਾਂ ਦੀ ਐਕਟਿੰਗ ਸਕਿੱਲਸ ਜਦੋਂ ਵੀ ਕੋਈ ਮੂਵੀ ਰਿਲੀਜ਼ ਹੁੰਦੀ ਹੈ ਤਾਂ ਉੱਥੇ ਦੇਖਣ ਨੂੰ ਮਿਲਦੀਆਂ ਹੀ ਨੇ, ਫੈਨਸ ਵੀ ਕਾਫੀ ਜ਼ਿਆਦਾ ਪਸੰਦ ਕਰਦੇ ਨੇ ਤੇ ਫੈਨਸ ਦੇ ਵੱਲੋਂ ਇਹਨਾਂ ਨੂੰ ਸੁਪਰਸਟਾਰ ਵੀ ਕਿਹਾ ਜਾਂਦਾ। ਤੇ ਉੱਥੇ ਹੁਣ ਇਹਨਾਂ ਦੇ ਵੱਲੋਂ 50 ਲੱਖ ਰੁਪਏ ਜਿਹੜੇ ਨੇ ਉਹ ਜ਼ਰੂਰਤਮੰਦਾਂ ਦੀ ਮਦਦ ਦੇ ਲਈ ਦਾਨ ਕੀਤੇ ਗਏ ਨੇ।